ਪੰਜਾਬ ਇਲੈਕਸ਼ਨ ਬਾਰੇ ਕਿਆ ਤੁਹਾਡੇ ਵਿਚਾਰ ਹੈ?
ਪੰਜਾਬ ਇਲੈਕਸ਼ਨ ਬਾਰੇ ਤਾਂ ਕਿਹੜੇ ਤਰੀਕੇ ਨਾਲ ਪੁੱਛ ਰਹੇ ਹੋ?
ਤੇ ਮਹਾਰਾਣੀ ਸਾਹਿਬ ਤੁਹਾਡੇ ਵਾਰਡ ਤੋਂ ਵੀ ਹਾਰੇ ਸੀ।
ਹਾਂਜੀ।
ਤੁਹਾਡੇ ਵਾਰਡ ਤੋਂ ਵੀ ਹਾਰੇ ਸੀ ਮਹਾਰਾਣੀ।
ਚਲੋ, ਮਹਾਰਾਣੀ ਸਾਹਿਬ ਉਸ ਟਾਈਮ ਜਦੋਂ ਹਾਰਿਆ, 31 ਦੇ 31 ਵਾਰਡਾਂ ਵਿੱਚੋਂ ਹੋਇਆ ਜੋ ਵੀ ਹੋਇਆ ਤੇ ਚਲਦੀ ਰਹਿੰਦੀ ਹੈ। ਬਾਦਲ ਸਾਹਿਬ ਆਪਣੇ ਪਿੰਡ ਹਾਰ ਗਏ ਕਈ ਵਾਰ। ਮੈਂ ਆਪਣੀ ਗੱਲ ਕਰ ਰਿਹਾ ਰਾਜਪੁਰਾ ਦੀ, ਤਾਂ ਮੈਂ ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ ਹੈ, ਉਹ ਕਿਸਾਨ ਨਹੀਂ ਹੈਗੇ।
ਕਿਸਾਨ ਜਿਹੜਾ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ? ਜਿਹੜਾ ਕਿਸਾਨ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ?
ਜਿਹੜੀ ਮੰਗ
ਅੱਜ ਦਾ ਯਾਰ, ਅੱਜ ਦੇ ਮੁੱਦੇ ਦੀ ਗੱਲ ਕਰੋ, ਜਿਹੜੀ ਮੁੱਦੇ ਦੀ ਗੱਲ ਕਰਨ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ। ਬਾਅਦ ਵਿੱਚ ਜਿਹੜੇ ਮਰਜ਼ੀ ਤੁਸੀਂ ਜਿਹੜਾ ਮਰਜ਼ੀ ਤੁਸੀਂ ਸਵਾਲ
ਕੇਜਰੀਵਾਲ ਨੂੰ ਕਿਹਾ ਹੈਗਾ।
ਕਰਕੇ ਸਵਾਲ ਪੁੱਛੋ ਯਾਰ, ਜਿਹੜਾ ਪੁੱਛਣਾ ਤੁਸੀਂ ਦਿਓ ਜੀ।
ਪ੍ਰਦੀਪ ਜੀ ਬੋਲੋ। ਨਹੀਂ, ਜੱਗਾ ਜੀ ਤੋਂ ਪੁੱਛ ਰਹੇ।
ਹਾਂ ਹਾਂ, ਦੱਸੋ ਦੱਸੋ ਦੱਸੋ।
ਪੁੱਛਿਆ।
ਵੀ ਯਾਰ, ਇਹ ਕਿਸਾਨਾਂ ਦਾ ਧਰਨਾ ਠੀਕ ਹੈ ਜਾਂ ਗਲਤ ਹੈ?
ਕਿਹੜਾ?
ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸ਼ੰਭੂ ਬਾਰਡਰ ਤੇ, ਇਹ ਠੀਕ ਹੈ ਜਾਂ ਗਲਤ ਹੈ? ਇਹ ਠੀਕ ਹੈ ਜਾਂ ਗਲਤ ਹੈ?
ਯਾਰ,
ਕਿਸਾਨਾਂ ਨੇ ਧਰਨਾ ਠੀਕ ਲਾਇਆ, ਉਹਨਾਂ ਦੀ ਮੰਗਾਂ ਠੀਕ ਹੈ ਜਾਂ ਗਲਤ ਹੈ?
ਯਾਰ, ਤੁਸੀਂ ਜਿਹੜਾ ਅੱਜ ਦਾ ਸਵਾਲ ਹੈ ਉਹ ਪੁੱਛੋ ਤੁਸੀਂ ਪਹਿਲਾਂ, ਬਾਅਦ ਵਿੱਚ ਜਿਹੜਾ ਮਰਜ਼ੀ ਕਰ ਲਿਓ ਯਾਰ।
ਅੱਜ ਭਾਜਪਾ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਜਗਦੀਸ਼ ਕੁਮਾਰ ਜੱਗਾ ਦੇ ਨਾਲ ਕਈ ਭਾਜਪਾ ਆਗੂ ਮੌਜੂਦ ਸਨ। ਇਸ ਮੌਕੇ ਤੇ ਜਗਦੀਸ਼ ਕੁਮਾਰ ਜੱਗਾ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣ ਦੀ ਮੰਗ ਕੀਤੀ। ਇਸ ਮੌਕੇ ਪੱਤਰਕਾਰਾਂ ਦੇ ਵੱਲੋਂ ਪੁੱਛੇ ਗਏ ਸਵਾਲ ਕਿ ਤੁਸੀਂ ਦੱਸੋ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਲਗਾਇਆ ਗਿਆ ਧਰਨਾ ਠੀਕ ਹੈ ਜਾਂ ਫਿਰ ਗਲਤ? ਤੁਸੀਂ ਖੁਦ ਹੀ ਸੁਣੋ ਇਸ ਦੇ ਬਾਰੇ ਜਗਦੀਸ਼ ਕੁਮਾਰ ਜੱਗਾ ਦਾ ਕੀ ਕੁਝ ਕਹਿਣਾ ਸੀ।
ਕਿਸਾਨ ਜਿਹੜਾ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ? ਜਿਹੜਾ ਕਿਸਾਨ ਵਿਰੋਧ ਕਰ ਰਹੇ ਹੈ, ਉਹ ਸਹੀ ਕਰ ਰਹੇ ਹੈ ਜਾਂ ਗਲਤ ਕਰ ਰਹੇ ਹੈ?
ਜਿਹੜੀ ਮੰਗ
ਅੱਜ ਦਾ ਯਾਰ, ਅੱਜ ਦੇ ਮੁੱਦੇ ਦੀ ਗੱਲ ਕਰੋ, ਜਿਹੜੀ ਮੁੱਦੇ ਦੀ ਗੱਲ ਕਰਨ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ। ਬਾਅਦ ਵਿੱਚ ਜਿਹੜੇ ਮਰਜ਼ੀ ਤੁਸੀਂ ਜਿਹੜਾ ਮਰਜ਼ੀ ਤੁਸੀਂ ਸਵਾਲ ਕਰੋ।
ਕੇਜਰੀਵਾਲ ਨੂੰ ਕਿਹਾ ਹੈਗਾ ਕਿ ਕੇਜਰੀਵਾਲ ਨੂੰ ਮਤਲਬ ਛੱਡ ਦੇਣੀ ਚਾਹੀਦੀ ਹੈ ਜਿਹੜੀ ਸੀਟ ਹੈ।
ਹਾਂਜੀ।
ਅਸੀਂ ਉਹ ਰਾਜਪੁਰੇ ਦੀ ਗੱਲ ਕਰੀਏ, ਆਪਣੇ ਹਲਕੇ ਦੀ ਗੱਲ ਕਰੀਏ ਤੁਹਾਡੇ ਨਾਲ।
ਹਾਂ।
ਠੀਕ ਹੈ, ਉਹ ਤਾਂ ਤੁਹਾਡਾ ਮੈਸੇਜ ਪਹੁੰਚ ਗਿਆ। ਉਹ ਸੁਣ ਲੈਣਗੇ ਕੇਜਰੀਵਾਲ ਸਾਹਿਬ ਤੇ ਉਹਨਾਂ ਦੀ ਟੀਮ ਵੀ ਸੁਣ ਲੈਣਗੀ।
ਹਾਂ, ਹਾਂ।
ਲੇਕਿਨ ਲੋਕੀ ਜਿਹੜੀ ਤੁਹਾਡੇ ਵਿਚਾਰ ਸੁਣਨਾ ਚਾਹੁੰਦੇ ਆ, ਉਹ ਰਾਜਪੁਰੇ ਲਈ ਸੁਣਨਾ ਚਾਹੁੰਦੇ ਆ।
ਤੁਸੀਂ ਵੋਟਾਂ ਲੈਣ ਜਾਣਾ ਹੈ।
ਇੱਕ ਇੱਕ ਕਰਕੇ ਸਵਾਲ ਪੁੱਛੋ ਯਾਰ, ਜਿਹੜਾ ਪੁੱਛਣਾ ਤੁਸੀਂ ਦਿਓ ਜੀ।
ਪ੍ਰਦੀਪ ਜੀ ਬੋਲੋ। ਨਹੀਂ, ਜੱਗਾ ਜੀ ਤੋਂ ਪੁੱਛ ਰਹੇ।
ਹਾਂ ਹਾਂ, ਦੱਸੋ ਦੱਸੋ ਦੱਸੋ।
ਪੁੱਛਿਆ।
ਯਾਰ,
ਵੀ ਇਹ ਕਿਸਾਨਾਂ ਦਾ ਧਰਨਾ ਠੀਕ ਹੈ ਜਾਂ ਗਲਤ ਹੈ?
ਕਿਹੜਾ?
ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸ਼ੰਭੂ ਬਾਰਡਰ ਤੇ, ਇਹ ਠੀਕ ਹੈ ਜਾਂ ਗਲਤ ਹੈ?
ਇਹ ਠੀਕ ਹੈ ਜਾਂ ਗਲਤ ਹੈ?
ਯਾਰ,
ਕਿਸਾਨਾਂ ਨੇ ਧਰਨਾ ਠੀਕ ਲਾਇਆ, ਉਹਨਾਂ ਦੀ ਮੰਗਾਂ ਠੀਕ ਹੈ ਜਾਂ ਗਲਤ ਹੈ?
ਯਾਰ, ਤੁਸੀਂ ਜਿਹੜਾ ਅੱਜ ਦਾ ਸਵਾਲ ਹੈ ਉਹ ਪੁੱਛੋ ਤੁਸੀਂ ਪਹਿਲਾਂ, ਬਾਅਦ ਵਿੱਚ ਜਿਹੜਾ ਮਰਜ਼ੀ ਕਰ ਲਿਓ ਯਾਰ।
ਜਦੋਂ ਜਗਦੀਸ਼ ਕੁਮਾਰ ਜੱਗਾ ਤੋਂ ਪੱਤਰਕਾਰਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਤੁਹਾਡਾ ਪਿੰਡਾਂ ਦੇ ਵਿੱਚ ਕਿਸਾਨ ਵਿਰੋਧ ਕਰ ਰਹੇ ਨੇ, ਇਸ ਦੇ ਬਾਰੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਤਾਂ ਇਸ ਦੇ ਜਵਾਬ ਦੇ ਵਿੱਚ ਜੱਗਾ ਨੇ ਕੀ ਕੁਝ ਕਿਹਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਜਾਬ ਇਲੈਕਸ਼ਨ ਬਾਰੇ ਕਿਆ ਤੁਹਾਡੇ ਵਿਚਾਰ ਹੈ?
ਪੰਜਾਬ ਇਲੈਕਸ਼ਨ ਬਾਰੇ ਤਾਂ ਕਿਹੜੇ ਤਰੀਕੇ ਨਾਲ ਪੁੱਛ ਰਹੇ ਹੋ?
ਐਮਪੀ ਇਲੈਕਸ਼ਨ ਆ ਗਏ ਜੀ, ਕਿਸਾਨਾਂ ਦਾ ਧਰਨਾ ਲੱਗਿਆ ਹੋਇਆ, ਐਮਪੀ ਇਲੈਕਸ਼ਨ ਆ ਗਏ, ਕਿਸ ਤਰੀਕੇ ਨਾਲ ਤੁਸੀਂ ਕਰੋਗੇ?
ਮੈਂ ਇੰਨੀ ਗੱਲ ਕਹਿ ਸਕਦਾ, ਬੀਜੇਪੀ 13 ਦੇ 13 ਸੀਟਾਂ ਜਿੱਤੇਗੀ ਤੇ ਜਿਵੇਂ ਕਿ ਮਾਨ ਆਪਣੇ ਭਗਵੰਤ ਮਾਨ ਜੀ ਜਿਹੜੇ ਕਿ ਕਹਿੰਦੇ 13-0 ਦਾ ਕਹਿ ਰਹੇ ਨੇ, ਉਹ 0-13 ਤੇ ਆਣਗੇ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ ਬੀਜੇਪੀ ਜਿੱਤੇਗੀ, ਤੁਹਾਡਾ ਹਰੇਕ ਪਿੰਡ ਦੇ ਵਿੱਚ ਵਿਰੋਧ ਹੋ ਰਿਹਾ, ਵੀਡੀਓਜ਼ ਆ ਰਹੀਆਂ ਹੈ, ਕਿਸ ਤਰ੍ਹਾਂ ਤੁਸੀਂ ਕੰਪੇਨਿੰਗ ਕਰੋਗੇ, ਕਿਸ ਤਰ੍ਹਾਂ ਕਰਨ ਦੇਣਗੇ ਕਿਸਾਨ ਤੁਹਾਡਾ?
ਦੇਖੋ, ਜਿਨ੍ਹਾਂ ਦਾ ਮੈਂ ਤਾਂ ਇਹ ਸਮਝਦਾ ਵੀ ਜਿਹੜੇ ਇਹ ਸਾਡੇ ਰਾਜਪੁਰੇ 'ਚ ਇੱਕ ਦੋ ਜਗ੍ਹਾਵਾਂ ਤੇ ਵਿਰੋਧ ਹੋਇਆ, ਉਹ ਮੈਂ ਸਮਝਦਾ ਵੀ ਇਹ ਵਿਰੋਧੀ ਪਾਰਟੀਆਂ ਕਰਾ ਰਹੇ ਨੇ, ਇਹ ਕਿਸਾਨ ਇਹੋ ਜਿਹਾ ਕੰਮ ਨਹੀਂ ਕਰ ਸਕਦੇ। ਕਿਉਂਕਿ ਮੈਂ ਆਪਣੀ ਗੱਲ ਕਰਾਂ ਆਪਣੇ ਬਾਰੋਂ, ਜਦੋਂ ਕਿਸਾਨ ਅੰਦੋਲਨ ਪਿੱਛੇ ਲੱਗਿਆ, ਮੈਨੂੰ ਕਿਸਾਨਾਂ ਨੇ ਜੋ ਵੀ ਮੈਨੂੰ ਕਿਹਾ, ਜਿਹੜੀ ਮੇਰੀ ਡਿਊਟੀ ਲਾਈ ਹੈ, ਮੈਂ ਤਕਰੀਬਨ ਉਹਦੇ ਉੱਤੇ ਖਰਾ ਉਤਰਿਆ। ਮੈਂ ਨਹੀਂ ਮੰਨਦਾ ਵੀ ਕਿਸਾਨ ਸਾਡਾ ਵਿਰੋਧ ਕਰ ਰਹੇ ਨੇ ਰਾਜਪੁਰਾ 'ਚ।
ਪਿਛਲੇ ਇਲੈਕਸ਼ਨ 'ਚ ਮਹਾਰਾਣੀ ਸਾਹਿਬ ਤੁਹਾਡੇ ਵਾਰਡ ਤੋਂ ਵੀ ਹਾਰੇ ਸੀ।
ਹਾਂਜੀ।
ਤੁਹਾਡੇ ਵਾਰਡ ਤੋਂ ਵੀ ਹਾਰੇ ਸੀ ਮਹਾਰਾਣੀ ਸਾਹਿਬ।
ਚਲੋ, ਮਹਾਰਾਣੀ ਸਾਹਿਬ ਉਸ ਟਾਈਮ ਜਦੋਂ ਹਾਰਿਆ 31 ਦੇ 31 ਵਾਰਡਾਂ ਵਿੱਚੋਂ ਹੋਇਆ ਜੋ ਵੀ ਹੋਇਆ, ਤੇ ਚਲਦੀ ਰਹਿੰਦੀ ਹੈ। ਬਾਦਲ ਸਾਹਿਬ ਆਪਣੇ ਪਿੰਡ ਹਾਰ ਗਏ ਕਈ ਵਾਰ, ਕਿ ਹੁੰਦਾ ਰਹਿੰਦਾ ਉੱਤੇ ਚੱਲੇ, ਇਹ ਤਾਂ ਕੋਈ ਗੱਲ ਨਹੀਂ ਹੈ।
ਮਤਲਬ ਜਿਹੜੇ ਕਿਸਾਨ ਹੈਗੇ ਉਹ ਧਰਨੇ ਤੇ ਬੈਠੇ ਆ, ਆਪਣੇ ਇਲਾਕੇ ਦੇ ਵਿੱਚ ਬੈਠੇ ਆ ਤੇ ਮਹਾਰਾਣੀ ਸਾਹਿਬ ਦਾ ਵੀ ਇਹੀ ਇਲਾਕਾ ਹੈ ਜਿੱਥੋਂ ਉਹ ਚੁਣਾਵ ਲੜ ਰਹੇ ਹੈ। ਤੇ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਪਰਸਨਲੀ ਰਿਲੇਸ਼ਨ ਤੁਹਾਡੇ ਨਾਲ ਨਿਭਾ ਰਹੇ ਕਿਸਾਨ, ਵੀ ਤੁਹਾਡਾ ਮਤਲਬ ਵਿਰੋਧ ਨਹੀਂ ਕਰ ਰਹੇ? ਤੁਸੀਂ ਕਹਿ ਰਹੇ ਹੋ ਵਿਰੋਧ ਨਹੀਂ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ, ਤੇ ਮਤਲਬ ਆਪਣੀ ਮੰਗਾਂ ਨੂੰ ਛੱਡ ਕੇ ਬੀਜੇਪੀ ਨੂੰ ਨਹੀਂ, ਤੁਹਾਨੂੰ ਮਤਲਬ ਦੇਣਗੇ, ਸਪੋਰਟ ਕਰਨਗੇ ਜੱਗਾ ਜੀ?
ਕੌਣ?
ਕਿਸਾਨ, ਕਿਸਾਨ।
ਨਹੀਂ, ਦੇਖੋ, ਮੈਂ ਤਾਂ ਇਹ ਗੱਲ ਕਰ ਰਿਹਾ ਵੀ ਇਹ ਚਲੋ ਉਹ ਵਿਰੋਧ ਕਰ ਰਹੇ ਹੋਣੇ ਆ, ਉਹਨਾਂ ਦਾ ਹੈਗਾ ਹੱਕ ਹੈ, ਜੋ ਵੀ ਮਰਜ਼ੀ ਕਰਨ ਵਿਰੋਧ, ਮਤਲਬ ਕਿ ਇਹ ਕਰ ਸਕਦਾ, ਹਰੇਕ ਕੋਈ ਕਰ ਸਕਦਾ, ਠੀਕ ਹੈ ਗੱਲ ਨਹੀਂ, ਹਰੇਕ ਦਾ ਹੱਕ ਹੈ। ਪਰ ਮੈਂ ਆਪਣੀ ਗੱਲ ਕਰਾਂ ਰਾਜਪੁਰਾ ਦੀ, ਤਾਂ ਮੈਂ ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ ਹੈ, ਉਹ ਕਿਸਾਨ ਨਹੀਂ ਹੈਗੇ।
ਇਸ ਦੇ ਨਾਲ ਹੀ ਜਗਦੀਸ਼ ਕੁਮਾਰ ਜੱਗਾ ਤੋਂ ਜਦੋਂ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਨੂੰ ਕਿ ਉਹ ਕਿਸੇ ਟਾਈਮ ਆਪਣੇ ਪਿਤਾ ਕਿਹਾ ਕਰਦੇ ਸੀ, ਉਹਨਾਂ ਤੋਂ ਪੁੱਛਿਆ ਗਿਆ ਕਿ ਜੇ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਲੋਕ ਸਭਾ ਦੀ ਸੀਟ ਮਿਲ ਜਾਂਦੀ ਹੈ ਤਾਂ ਤੁਸੀਂ ਉਹਨਾਂ ਨੂੰ ਟੱਕਰ ਦੇ ਸਕੋਗੇ, ਤਾਂ ਇਸ ਦੇ ਸਬੰਧ ਦੇ ਵਿੱਚ ਜਵਾਬ ਕੀ ਦਿੱਤਾ ਹੈ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੰਬੋਜ ਸਾਹਿਬ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਤੁਸੀਂ ਟੱਕਰ ਦੇ ਦੋਗੇ ਉਹਨੂੰ?
ਕੰਬੋਜ ਸਾਹਿਬ ਨੂੰ?
ਹਾਂਜੀ।
ਕਿਉਂ ਮਜ਼ਾਕ ਵਾਲੀ ਗੱਲ ਕਰ ਰਹੇ ਆ?
ਜੇ ਮਿਲ ਜਾਂਦੀ
ਚਲਾ ਦੇਈਂ।
ਹੈ ਐ ਤਾਂ ਐ ਤਾਂ ਫਿਰ ਅਸੀਂ ਸਾਡੇ ਵਿਕਰਮ ਹੀ ਬੈਠਾ ਹੈ, ਉਹ ਸਾਡਾ ਛੋਟਾ ਭਰਾ, ਸਾਰੇ ਪਿੰਡ ਦੇਖਦਾ, ਉਹਨੂੰ ਵੀ ਟਿਕਟ ਮਿਲ ਸਕਦੀ ਹੈ।
ਮਜ਼ਾਕ ਨਾ ਸਮਝੋ ਨਾ।
ਇਹ ਇੱਕ ਮਜ਼ਾਕ ਵਾਲੀ ਗੱਲ ਹੈ।
ਮਤਲਬ ਜੇ ਮਿਲ ਗਈ ਤਾਂ ਟੱਕਰ ਦੇ ਸਕਦੇ ਹੋ?
ਟੱਕਰ ਜ਼ਮਾਨਤ ਤੇ ਜ਼ਬਤ ਹੋਏਗੀ, ਅੱਜ ਲਿਖ ਲਓ। ਕੰਬੋਜ ਸਾਹਿਬ ਦੀ ਸਾਹਿਬ ਤਾਂ ਕੋ ਆਇਆ ਨਾ ਕਰਨ ਨੂੰ। ਹਾਂ।
ਠੀਕ।
ਚਲਾ ਦੇ।
ਅਸੀਂ ਤਾਂ ਤੁਹਾਨੂੰ ਵੀ ਸਾਹਿਬ ਹੀ ਕਹਿ ਕੇ ਬੁਲਾਉਂਦੇ ਹਾਂ।
ਨਹੀਂ, ਚਲੋ ਮੈਂ ਤੂੰ ਪੁੱਛੇ ਨਾ ਬੁਲਾਈ, ਮੇਰੇ ਸਾਹਮਣੇ ਬੁਲਾਈ ਕਰਨ ਨੂੰ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।